ਸ਼ਹਾਦਤਾਂ ਦਾ ਹਫ਼ਤਾ ਚੱਲ ਰਿਹਾ ਗੁਰਮੁਖ ਪਿਆਰਿਓ, ਪੰਜਾਬ ਵਾਸੀਓ, ਔਰ ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦੀ ਸ਼ਹਾਦਤ ਲਈ ਦਿੱਤੀ ਹੋ- ਲ- ਲ- ਰੱਖੀ ਹੋਈ ਨੀਂਹ ਨੂੰ ਅੱਜ ਪੂਰਾ ਇੱਕ ਮਹੀਨਾ ਹੋ ਗਿਆ, ਤੀਹ ਦਿਨ ਹੋ ਗਿਆ। ਇਹਦੇ ਤੋਂ ਕੇਂਦਰ ਸਰਕਾਰ ਨੂੰ ਬੜਾ ਕੁਝ ਸਿੱਖਣ ਦੀ ਲੋੜ ਵਾ। ਅਨੰਦਪੁਰ ਸਾਹਿਬ ਨੂੰ ਉਜਾੜਨ ਦੀਆਂ ਇਹਨਾਂ ਦੇ ਵੰਸ਼ਜਾਂ ਨੇ ਭਰਪੂਰ ਸਾਜ਼ਿਸ਼ਾਂ ਘੜੀਆਂ ਸੀ, ਬੜੇ ਹਮਲੇ ਕੀਤੇ ਸੀ, ਪਰ ਅਨੰਦਪੁਰ ਸਾਹਿਬ ਅੱਜ ਵੀ ਗੁਰਾਂ ਦੇ ਨਾਂ ਦੇ ਉੱਤੇ ਵਸਦਾ ਵਾ। ਪੰਜਾਬ ਨੂੰ ਉਜਾੜਨ ਦੀਆਂ ਵੀ ਸਾਜ਼ਿਸ਼ਾਂ ਇਹ ਘੜ ਰਹੇ ਬੈਠੇ ਅਡਾਨੀ ਅੰਬਾਨੀ ਨਾਲ ਰਲ ਕੇ। ਅਮਿਤ ਸ਼ਾਹ ਤੇ ਮੋਦੀ ਜੀ ਸਾਜ਼ਿਸ਼ਾਂ ਬੇਸ਼ੱਕ ਘੜ ਰਹੇ ਆ, ਪਰ ਪੰਜਾਬ ਉਜਾੜਨ ਵਾਲੇ ਉਜੜ ਗਏ ਆ, ਪੰਜਾਬ ਨਹੀਂ ਉਜੜਿਆ। ਪੰਜਾਬ ਵਾਸੀਆਂ ਨੂੰ ਇਕਸੁਰ ਹੋ ਕੇ ਇੱਥੇ ਲੜਨ ਦੀ ਲੋੜ ਵਾ। ਆਓ ਕੇਂਦਰ ਸਰਕਾਰ ਨੂੰ ਮੱਤ ਆਵੇ ਔਰ ਆਪਾਂ ਪੰਜਾਬ ਨੂੰ ਬਚਾਉਣ ਵਾਸਤੇ ਸ਼ੰਭੂ, ਖਨੌਰੀ, ਰਤਨਪੁਰੇ ਵਾਲੇ ਪਾਸੇ ਪਿੱਠ ਨਾ ਕਰੀਏ, ਮੂੰਹ ਕਰੀਏ ਔਰ ਉਧਰ ਮੂੰਹ ਕਰਕੇ ਜਿੱਥੇ ਆਪਾਂ ਉਹ ਸਰਦਾਰ ਨੂੰ ਇਸ ਗੱਲ ਦਾ ਅਹਿਸਾਸ ਕਰਵਾਈਏ ਵੀ ਪੰਜਾਬ ਜਿਉਂਦਿਆਂ ਵੀ ਤੇਰੇ ਨਾਲ ਆ ਤੇ ਜੇ ਤੁਹਾਡੀ ਸ਼ਹਾਦਤ ਹੋ ਗਈ ਫਿਰ ਵੀ ਤੁਹਾਨੂੰ ਜੀਵਨ ਭਰ ਜਿਹੜਾ ਵਾ, ਜਿੰਨਾ ਚਿਰ ਦੁਨੀਆ ਰਹੂ, ਲੋਕ ਯਾਦ ਰੱਖਣਗੇ। ਔਰ ਇਹਨਾਂ ਨੂੰ ਜਿਹੜੇ ਪੰਜਾਬ ਨੂੰ ਉਜਾੜਨ ਦੀਆਂ ਸਾਜ਼ਿਸ਼ਾਂ ਕਰ ਰਹੇ ਆ, ਉਹਨਾਂ ਨੂੰ ਲਾਹਨਤਾਂ ਪਹਿਲਾਂ ਵੀ ਪੈਂਦੀਆਂ ਰਹੀਆਂ ਤੇ ਅੱਗੇ ਵੀ ਪੈਣਗੀਆਂ। ਸੋ ਇਹਦੇ ਤੇ ਕੇਂਦਰ ਨੂੰ ਜਲਦੀ ਤੋਂ ਜਲਦੀ ਪਿਛਲੇ ਤੋਂ ਸਿੱਖ ਕੇ ਅਗਲੇ ਨੂੰ ਸੁਧਾਰ ਲੈਣਾ ਚਾਹੀਦਾ ਵਾ। ਕਿਉਂ ਤੇ ਕਿਉਂਕਿ ਮਰੇ ਮੁੱਕਰੇ ਦਾ ਕੋਈ ਦਾਰੂ ਨਹੀਂ। ਮੁੱਕਰ ਕੇ ਇਹਨਾਂ ਨੇ ਆਪਣੇ ਲਾਗੂ ਕਰ ਰਹੇ ਆ ਕਾਨੂੰਨ। ਜਿਹੜਾ ਖਰੜਾ ਹੁਣ ਭੇਜਿਆ ਇਹਨਾਂ ਨੇ, ਡਰਾਫਟ ਹੁਣ ਭੇਜੇ ਆ ਪੰਜਾਬ ਨੂੰ ਜਾਂ ਬਾਹਰਲੀਆਂ ਦੂਜੀਆਂ ਸਟੇਟਾਂ ਨੂੰ, ਇਹ ਡਰਾਫਟ ਸਟੇਟਾਂ ਨੂੰ ਵੀ ਰੱਦ ਕਰਨੇ ਚਾਹੀਦੇ ਆ। ਮੁੱਖ ਮੰਤਰੀ ਨੂੰ ਖੜਨਾ ਚਾਹੀਦਾ ਪੰਜਾਬੀਆਂ ਦੇ ਨਾਲ, ਪਰ ਮੁੱਖ ਮੰਤਰੀ ਵੀ ਕੇਂਦਰ ਦੀ ਭਾਸ਼ਾ ਬੋਲ ਰਿਹਾ ਵਾ। ਇੱਥੇ ਹੁਣ ਲੋੜਵੰਦੀ ਇਹ ਆ ਵੀ ਆਪਾਂ ਆਪੋ ਵਿੱਚ ਭਾਈਚਾਰਿਆਂ ਦੀ ਸਾਂਝ ਬਣਾ ਕੇ ਇੱਕ ਹੋ ਕੇ ਖੜੀਏ ਤੇ ਪੰਜਾਬ ਨੂੰ ਹੱਸਦਾ ਵਸਦਾ ਰਸਦਾ ਵੇਖਣ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਵੇ, ਤਿਆਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।